ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਕੱਲ੍ਹ ਵਾਲੀ ਕਹਾਣੀ ਦਾ ਦੂਜਾ ਭਾਗ। ਲੜੀ ਜੋੜਨ ਲਈ ਤੁਹਾਨੂੰ ਕਹਾਣੀ ਦਾ ਪਹਿਲਾ ਭਾਗ ਸੁਣਨਾ ਪਵੇਗਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਦੋਂ ਕੋਮਲ ਆਪਣੇ ਪੇਕੇ ਘਰ ਪਹੁੰਚੀ ਤਾਂ ਉਸ ਦੀ ਭਾਬੀ ਸਾਰਿਆਂ ਲਈ ਖਾਣਾ ਪਰੋਸ ਰਹੀ ਸੀ ਤੇ ਸਾਰੇ ਜਾਣੇ ਉਸ ਦੇ ਖਾਣੇ ਦੀ ਬਹੁਤ ਤਾਰੀਫ ਕਰ ਰਹੇ ਸੀ। ਸਵੇਰੇ ਸਵੇਰੇ ਕੋਮਲ ਨੂੰ ਆਪਣੇ ਘਰ ਵੇਖ ਕੇ ਉਸ ਦੇ ਪਿਤਾ ਜੀ ਨੇ ਪੁੱਛਿਆ, ਕੋਮਲ ਤੂੰ? ਹਾਂ ਪਾਪਾ ਜੀ, ਹੁਣ ਮੈਂ ਉਸ ਘਰ ਵਿੱਚ ਦੁਬਾਰਾ ਨਹੀਂ ਜਾਊਂਗੀ। ਕੀ ਹੋਇਆ ਪੁੱਤਰ, ਕੋਈ ਲੜਾਈ ਝਗੜਾ ਹੋ ਗਿਆ? ਲੜਾਈ ਝਗੜਾ? ਅੱਜ ਫੇਰ ਮੇਰੇ ਘਰ ਵਾਲੇ ਨੇ ਮੈਨੂੰ ਕੁੱਟਿਆ ਹੈ। ਸਾਰਾ ਦਿਨ ਘਰ ਦਾ ਕੰਮ ਕਰਕੇ ਥੱਕ ਜਾਂਦੀ ਹਾਂ। ਜੇਕਰ ਸਵੇਰੇ ਉੱਠਣ ਵਿੱਚ ਦੇਰੀ ਹੋ ਗਈ ਤਾਂ ਇਸ ਵਿੱਚ ਵੀ ਉਹਨਾਂ ਨੂੰ ਪਰੇਸ਼ਾਨੀ ਹੈ। ਸਵੇਰੇ ਸਵੇਰੇ ਨਾਸ਼ਤਾ ਬਣਾਉਣ ਲਈ ਆਵਾਜ਼ਾਂ ਮਾਰਨ ਲੱਗ ਜਾਂਦੇ ਹਨ। ਮੈਂ ਕਿਹੜਾ ਉਸ ਘਰ ਦੀ ਨੌਕਰਾਣੀ ਹਾਂ? ਕੋਮਲ, ਤੂੰ ਇੰਨੀ ਕੁ ਗੱਲ 'ਤੇ ਹੀ ਇੱਥੇ ਆ ਗਈ? ਦੋ ਰੋਟੀਆਂ ਹੀ ਤਾਂ ਪਕਾਉਣੀਆਂ ਸੀ, ਪਕਾ ਦਿੰਦੀ। ਕੋਮਲ ਦੀ ਭਾਬੀ ਨੇ ਕਿਹਾ ਤਾਂ ਕੋਮਲ ਦੀ ਮਾਂ ਨੇ ਉਸ ਨੂੰ ਝਿੜਕਦੇ ਹੋਏ ਕਿਹਾ, ਤੂੰ ਤਾਂ ਰਹਿਣ ਦੇ, ਬਸ ਰਸੋਈ ਵਿੱਚ ਜਾ ਕੇ ਖਾਣਾ ਬਣਾ। ਕੋਮਲ ਧੀਏ, ਤੂੰ ਇੱਥੇ ਸੋਫੇ 'ਤੇ ਬੈਠ। ਤੇਰੇ ਪਾਪਾ ਜੀ ਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਜੋ ਵਿਚੋਲੇ ਦੇ ਕਹਿਣ 'ਤੇ ਤੈਨੂੰ ਵਾਪਸ ਭੇਜ ਦਿੱਤਾ ਸੀ। ਕੋਮਲ ਰੋਂਦੇ ਹੋਏ ਕਹਿਣ ਲੱਗੀ, ਮੈਨੂੰ ਲੱਗਦਾ ਹੈ ਕਿ ਮੈਂ ਹੀ ਪਾਗਲ ਹਾਂ ਜਿਹੜੀ ਵਾਰ-ਵਾਰ ਮੂੰਹ ਉਠਾ ਕੇ ਇੱਥੇ ਆ ਜਾਂਦੀ ਹਾਂ। ਇੱਥੇ ਕਿਸੇ ਨੂੰ ਮੇਰੀ ਕੋਈ ਫਿਕਰ ਨਹੀਂ ਹੈ। ਨਹੀਂ ਧੀਏ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਕੋਮਲ ਦੇ ਪਾਪਾ ਨੇ ਉਸ ਦੇ ਹੰਝੂ ਪੂੰਝਦੇ ਹੋਏ ਕਿਹਾ, ਤੁਹਾਨੂੰ ਕੀ ਪਤਾ ਹੈ, ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹਾਂ, ਇਹ ਸੋਚ ਕੇ ਕਿ ਕਿਸੇ ਤਰ੍ਹਾਂ ਮੇਰਾ ਘਰ ਵਸ ਜਾਵੇ, ਪਰ ਉਹ ਘਰ ਵਸਾਉਣਾ ਨਹੀਂ ਚਾਹੁੰਦੇ। ਨਹੀਂ ਪੁੱਤਰ, ਤੈਨੂੰ ਕੋਈ ਲੋੜ ਨਹੀਂ ਹੈ ਕਿਸੇ ਕੰਮ ਨੂੰ ਹੱਥ ਲਗਾਉਣ ਦੀ। ਤੂੰ ਮੇਰੀ ਧੀ ਹੈ, ਕਿਸੇ ਘਰ ਦੀ ਨੌਕਰਾਣੀ ਨਹੀਂ ਜੋ ਸਾਰੀ ਉਮਰ ਉਹਨਾਂ ਦੀ ਗੁਲਾਮੀ ਕਰਦੀ ਰਹੇ। ਆਪਣੇ ਮੰਮੀ ਪਾਪਾ ਦੀਆਂ ਗੱਲਾਂ ਸੁਣ ਕੇ ਕੋਮਲ ਨੇ ਕਿਹਾ ਕਿ ਹੁਣ ਮੈਂ ਕੁਝ ਨਹੀਂ ਜਾਣਦੀ। ਮੈਂ ਤਾਂ ਬਸ ਉਹਨਾਂ 'ਤੇ ਕੇਸ ਕਰਕੇ ਤਲਾਕ ਲੈਣਾ ਹੈ। ਹੁਣ ਮੈਂ ਕਿਸੇ ਦੇ ਕਹਿਣ 'ਤੇ ਉੱਥੇ ਨਹੀਂ ਜਾਵਾਂਗੀ, ਨਹੀਂ ਤਾਂ ਉਹ ਮੇਰੇ ਉੱਪਰ ਹੁਕਮ ਹੀ ਚਲਾਉਂਦੇ ਰਹਿਣਗੇ। ਨਾ ਪੁੱਤਰ, ਚਿੰਤਾ ਨਾ ਕਰ। ਹੁਣ ਜੋ ਕੁਝ ਤੂੰ ਚਾਹੇਂਗੀ ਉਹੀ ਹੋਵੇਗਾ। ਬਸ ਪਾਪਾ ਜੀ, ਤੁਸੀਂ ਹਰ ਵਾਰ ਇਹੀ ਕਹਿੰਦੇ ਹੋ, ਪਰ ਮੈਨੂੰ ਫਿਰ ਉਸ ਨਰਕ ਵਿੱਚ ਭੇਜ ਦਿੰਦੇ ਹੋ। ਨਹੀਂ ਪੁੱਤਰ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਇਸ ਵਾਰ ਮੈਂ ਤੈਨੂੰ ਉੱਥੇ ਨਹੀਂ ਭੇਜਾਂਗਾ, ਕੋਮਲ ਦੇ ਪਾਪਾ ਜੀ ਨੇ ਗੁੱਸੇ ਵਿੱਚ ਕਿਹਾ। ਕੋਮਲ ਦੀ ਮਾਂ ਕਹਿਣ ਲੱਗੀ ਕਿ ਉਹਨਾਂ 'ਤੇ ਕੇਸ ਦਰਜ ਕਰਵਾਓ, ਅਜਿਹੀਆਂ ਧਾਰਾਂ ਲਵਾਓ ਕਿ ਉਹ ਜੇਲ੍ਹ ਵਿੱਚੋਂ ਬਾਹਰ ਹੀ ਨਾ ਆ ਸਕਣ। ਉਹਨਾਂ ਦੀ ਤਾਂ ਅਕਲ ਟਿਕਾਣੇ ਆ ਜਾਵੇਗੀ। ਉਹਨਾਂ ਦੇ ਜ਼ੁਲਮਾਂ ਨਾਲ ਮੇਰੀ ਬੱਚੀ ਅੱਧੀ ਰਹਿ ਗਈ ਹੈ। ਕੋਮਲ ਦੇ ਪਾਪਾ ਨੇ ਕਿਹਾ ਕਿ ਕੋਮਲ, ਤੇਰਾ ਪੱਕਾ ਇਰਾਦਾ ਹੈ ਕਿ ਇਸ ਕੇਸ ਕਰਨ ਨਾਲ ਕਿਤੇ ਇਹ ਨਾ ਹੋਵੇ ਤੂੰ ਪਿੱਛੇ ਹਟ ਜਾਵੇਂ? ਨਹੀਂ ਪਾਪਾ, ਮੈਂ ਕਿਉਂ ਪਿੱਛੇ ਹਟਾਂਗੀ? ਮੈਂ ਤਾਂ ਖੁਦ ਉਹਨਾਂ ਤੋਂ ਦੁਖੀ ਹਾਂ। ਮੈਨੂੰ ਤਾਂ ਬਸ ਉਹਨਾਂ ਕੋਲੋਂ ਛੁਟਕਾਰਾ ਚਾਹੀਦਾ ਹੈ। ਠੀਕ ਹੈ, ਮੈਂ ਹੀ ਵਕੀਲ ਨਾਲ ਗੱਲ ਕਰਦਾ ਹਾਂ। ਮੰਮੀ, ਭੁੱਖ ਲੱਗੀ ਹੈ, ਭਾਬੀ ਹਾਲੇ ਤੱਕ ਖਾਣਾ ਕਿਉਂ ਨਹੀਂ ਲੈ ਕੇ ਆਈ? ਪ੍ਰਿਆ, ਹਾਲੇ ਤੱਕ ਖਾਣਾ ਨਹੀਂ ਬਣਿਆ? ਤੂੰ ਖਾਣਾ ਬਣਾ ਰਹੀ ਹੈ ਜਾਂ ਸੌਂ ਗਈ ਹੈ ਰਸੋਈ ਵਿੱਚ? ਆਪਣੀ ਸੱਸ ਦੀ ਆਵਾਜ਼ ਲਗਾਉਂਦੇ ਹੀ ਪ੍ਰਿਆ ਖਾਣਾ ਪਰੋਸ ਕੇ ਲੈ ਆਈ। ਲੈ ਕੋਮਲ, ਤੂੰ ਖਾਣਾ ਖਾ ਅਤੇ ਅੰਦਰ ਜਾ ਕੇ ਆਰਾਮ ਕਰ, ਬਾਕੀ ਸਭ ਅਸੀਂ ਦੇਖ ਲਵਾਂਗੇ। ਸਾਰਾ ਦਿਨ ਘਰ ਦਾ ਕੰਮ ਕਰਨ ਤੋਂ ਬਾਅਦ ਥੱਕ ਹਾਰ ਕੇ ਪ੍ਰਿਆ ਆਪਣੇ ਕਮਰੇ ਵਿੱਚ ਗਈ ਤਾਂ ਉਸ ਦੇ ਘਰ ਵਾਲਾ ਹਾਲੇ ਤੱਕ ਦਫ਼ਤਰ ਦਾ ਕੰਮ ਕਰ ਰਿਹਾ ਸੀ। ਪ੍ਰਿਆ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਥੋੜ੍ਹਾ ਬਹੁਤ ਘਰ ਵੱਲ ਵੀ ਧਿਆਨ ਦੇ ਦਿਆ ਕਰੋ। ਤੁਹਾਡੀ ਭੈਣ ਪੇਕੇ ਆ ਕੇ ਬੈਠੀ ਹੈ, ਥੋੜ੍ਹਾ ਉਸਨੂੰ ਵੀ ਸਮਝਾ ਦਿਆ ਕਰੋ। ਪ੍ਰਿਆ, ਤੈਨੂੰ ਕੀ ਲੱਗਦਾ ਹੈ ਕਿ ਮੈਂ ਕੋਮਲ ਨੂੰ ਕਦੇ ਕੁਝ ਸਮਝਾਉਂਦਾ ਨਹੀਂ? ਪਰ ਉਹ ਤਾਂ ਖੁਦ ਹੀ ਕੁਝ ਸਮਝਣਾ ਨਹੀਂ ਚਾਹੁੰਦੀ। ਹੁਣ ਕੀ ਮੈਂ ਉਸਨੂੰ ਘਰੋਂ ਕੱਢ ਦੇਵਾਂ? ਨਹੀਂ, ਮੇਰਾ ਇਹ ਮਤਲਬ ਨਹੀਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਿਰਫ ਇੱਕ ਪਾਸੇ ਦੀ ਗੱਲ ਸੁਣ ਰਹੇ ਹੋ। ਸਾਨੂੰ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਦੀ ਵੀ ਗੱਲ ਸੁਣਨੀ ਚਾਹੀਦੀ ਹੈ। ਹਾਂ ਪ੍ਰਿਆ, ਪਿਛਲੀ ਵਾਰ ਕੋਮਲ ਨੂੰ ਸਮਝਾ ਬੁਝਾ ਕੇ ਉਸ ਦੇ ਸਹੁਰੇ ਘਰ ਭੇਜ ਦਿੱਤਾ ਸੀ, ਪਰ ਹੁਣ ਜੇ ਉਹ ਲੋਕ ਵਾਰ-ਵਾਰ ਉਸ ਨੂੰ ਕੁੱਟਦੇ ਰਹੇ ਤਾਂ ਉਹ ਕਦੋਂ ਤੱਕ ਬਰਦਾਸ਼ਤ ਕਰੇਗੀ? ਆਪਾਂ ਕੋਮਲ ਦੇ ਘਰ ਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਜੇਕਰ ਉਸਨੇ ਦੁਬਾਰਾ ਕੋਮਲ 'ਤੇ ਹੱਥ ਉਠਾਇਆ ਹੈ ਤਾਂ ਕੋਈ ਜ਼ਰੂਰ ਬਹੁਤ ਵੱਡੀ ਗੱਲ ਹੋਈ ਹੋਵੇਗੀ। ਲੜਾਈ ਤਾਂ ਸਾਡੇ ਵਿੱਚ ਵੀ ਹੋ ਜਾਂਦੀ ਹੈ, ਪਰ ਫਿਰ ਵੀ ਮੈਂ ਆਪਣੇ ਸਹੁਰੇ ਘਰ ਰਹਿ ਰਹੀ ਹਾਂ ਨਾ। ਮੈਂ ਇਸ ਕਰਕੇ ਪਰੇਸ਼ਾਨ ਹਾਂ ਕਿ ਅਸੀਂ ਉਸ ਦੀ ਤਰਫਦਾਰੀ ਕਰਕੇ ਉਸ ਨੂੰ ਹਮੇਸ਼ਾ ਲਈ ਆਪਣੇ ਘਰ ਬਿਠਾ ਲਵਾਂਗੇ। ਪ੍ਰਿਆ, ਜੇਕਰ ਕੋਮਲ ਆਪਣੇ ਪੇਕੇ ਘਰ ਰਹਿ ਕੇ ਦੋ ਰੋਟੀਆਂ ਖਾ ਵੀ ਲਊਗੀ ਤਾਂ ਤੈਨੂੰ ਕੀ ਦਿੱਕਤ ਹੈ? ਗੱਲ ਸਿਰਫ ਦੋ ਰੋਟੀਆਂ ਦੀ ਨਹੀਂ ਹੈ। ਪਾਪਾ ਜੀ ਕਹਿੰਦੇ ਹਨ ਕਿ ਅਸੀਂ ਕੋਮਲ ਦੇ ਸਹੁਰਿਆਂ 'ਤੇ ਕੇਸ ਕਰਾਂਗੇ। ਉਹਨਾਂ ਉੱਪਰ ਕੋਰਟ ਕੇਸ ਹੋਣ ਦੇ ਨਾਲ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਕਿਸੇ ਦੀ ਧੀ 'ਤੇ ਹੱਥ ਉਠਾਉਣ ਦਾ ਕੀ ਅੰਜਾਮ ਹੁੰਦਾ ਹੈ। ਕੋਰਟ ਕੇਸ ਕਰਨ 'ਤੇ ਸਿਰਫ ਉਹਨਾਂ ਨੂੰ ਨਹੀਂ, ਸਾਨੂੰ ਵੀ ਪਤਾ ਲੱਗੇਗਾ, ਪੈਸਾ ਖਰਚ ਹੋਵੇਗਾ ਅਤੇ ਲੋਕਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ, ਉਹ ਅਲੱਗ। ਇੱਕ ਵਾਰ ਉਹਨਾਂ ਦੀ ਗੱਲ ਵੀ ਸੁਣ ਲਓ। ਜੇਕਰ ਉਹਨਾਂ ਨੂੰ ਕੋਮਲ ਦੀ ਜ਼ਰੂਰਤ ਨਹੀਂ ਤਾਂ ਇਹ ਉੱਥੇ ਨਹੀਂ ਜਾਵੇਗੀ। ਅਸੀਂ ਇਸ ਦਾ ਤਲਾਕ ਕਰਵਾ ਕੇ ਦੂਜਾ ਵਿਆਹ ਕਰ ਦੇਵਾਂਗੇ। ਕੋਮਲ ਦੀ ਕਿਹੜਾ ਜ਼ਿਆਦਾ ਉਮਰ ਹੋਈ ਹੈ। ਅੱਛਾ, ਬੱਸ ਇਹੀ ਕੰਮ ਰਹਿ ਗਿਆ ਕਿ ਉੱਥੋਂ ਲਿਆ ਕੇ ਇੱਥੇ ਬਿਠਾ ਲਿਆ ਅਤੇ ਇੱਥੋਂ ਲਿਆ ਕੇ ਦੂਜਾ ਵਿਆਹ ਕਰ ਦਿੱਤਾ। ਕਿਉਂ ਕੋਮਲ ਦੀ ਜ਼ਿੰਦਗੀ ਬਰਬਾਦ ਕਰ ਰਹੇ ਹੋ? ਹਾਲੇ ਵੀ ਕੁਝ ਨਹੀਂ ਵਿਗੜਿਆ, ਸੋਚ ਸਮਝ ਕੇ ਫੈਸਲਾ ਕਰੋ। ਪ੍ਰਿਆ, ਮੈਨੂੰ ਸਭ ਪਤਾ ਹੈ, ਤੈਨੂੰ ਕੋਮਲ ਦੇ ਇੱਥੇ ਰਹਿਣ ਤੋਂ ਤਕਲੀਫ਼ ਹੋ ਰਹੀ ਹੈ ਕਿਉਂਕਿ ਤੇਰਾ ਕੰਮ ਵੱਧ ਗਿਆ ਹੈ, ਇਸ ਕਰਕੇ ਤੂੰ ਇਹ ਸਭ ਬੋਲ ਰਹੀ ਹੈ। ਤੂੰ ਬੱਸ ਆਪਣੇ ਕੰਮ ਨਾਲ ਮਤਲਬ ਰੱਖ। ਸਹੀ ਗਲਤ ਦਾ ਫੈਸਲਾ ਕਰਨ ਲਈ ਅਸੀਂ ਹਾਂ। ਅਗਲੇ ਦਿਨ ਸਵੇਰੇ ਉੱਠਦੇ ਹੀ ਪ੍ਰਿਆ ਨੇ ਕੱਪੜੇ ਧੋਣ ਦੀ ਮਸ਼ੀਨ ਲਗਾ ਦਿੱਤੀ ਤੇ ਸਾਰਿਆਂ ਲਈ ਖਾਣਾ ਬਣਾਉਣ ਲੱਗ ਪਈ। ਜਦੋਂ ਪ੍ਰਿਆ ਕੱਪੜੇ ਸੁੱਕਣੇ ਪਾਉਣ ਲਈ ਘਰ ਦੇ ਵਿਹੜੇ ਵਿੱਚ ਗਈ ਤਾਂ ਉੱਥੇ ਬੈਠੀ ਕੋਮਲ ਆਪਣੀ ਕਿਸੇ ਸਹੇਲੀ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਪ੍ਰਿਆ ਉਸ ਦੇ ਪਿੱਛੇ ਖੜ੍ਹੀ ਹੈ। ਉਹ ਆਪਣੀ ਸਹੇਲੀ ਨੂੰ ਕਹਿ ਰਹੀ ਸੀ ਕਿ ਮੈਂ ਉੱਥੇ ਬਿਲਕੁਲ ਵੀ ਵਾਪਸ ਨਹੀਂ ਜਾਵਾਂਗੀ। ਸਾਰੀ ਉਮਰ ਘਰ ਦੇ ਕੰਮ ਨਹੀਂ ਕਰਦੀ ਰਹਿਣਾ। ਇੱਥੇ ਮੈਂ ਆਰਾਮ ਨਾਲ ਰਹਿੰਦੀ ਹਾਂ, ਆਪਣੀ ਮਰਜ਼ੀ ਨਾਲ ਉੱਠਦੀ ਹਾਂ, ਜਿਸ ਚੀਜ਼ ਦੀ ਲੋੜ ਹੁੰਦੀ ਹੈ ਉਹ ਹਾਜ਼ਰ ਹੋ ਜਾਂਦੀ ਹੈ। ਫਿਰ ਮੈਂ ਸਹੁਰੇ ਘਰ ਜਾ ਕੇ ਨੌਕਰਾਣੀਆਂ ਵਾਂਗ ਕੰਮ ਕਿਉਂ ਕਰਾਂ? ਇੰਨਾ ਕਹਿੰਦੇ ਹੋਏ ਕੋਮਲ ਉੱਚੀ-ਉੱਚੀ ਹੱਸਣ ਲੱਗੀ ਅਤੇ ਬੋਲੀ, ਭਾਬੀ ਦਾ ਕੀ ਹੈ, ਉਸ ਨੂੰ ਤਾਂ ਆਦਤ ਹੈ ਦਿਨ ਭਰ ਘਰ ਦੇ ਕੰਮ ਕਰਨ ਦੀ। ਉਸ ਦੀ ਕੀ ਮਜਾਲ ਹੈ ਕਿ ਮੇਰੀ ਮੰਮੀ ਪਾਪਾ ਦੇ ਅੱਗੇ ਬੋਲ ਸਕੇ। ਕੋਮਲ ਦੀਆਂ ਇਹ ਗੱਲਾਂ ਸੁਣ ਕੇ ਪ੍ਰਿਆ ਗੁੱਸੇ ਵਿੱਚ ਲਾਲ ਹੋ ਗਈ ਅਤੇ ਬੋਲੀ, ਅੱਛਾ ਤਾਂ ਇਹ ਗੱਲ ਹੈ, ਤੂੰ ਸਿਰਫ ਇਸ ਲਈ ਇੱਥੇ ਆਈ ਹੈ ਕਿ ਉੱਥੇ ਤੈਨੂੰ ਕੰਮ ਕਰਨਾ ਪੈਂਦਾ ਹੈ ਅਤੇ ਇੱਥੇ ਐਸ਼ ਨਾਲ ਰਹਿੰਦੀ ਹੈ। ਕੋਮਲ ਨੇ ਕਿਹਾ, ਭਾਬੀ, ਇਹ ਘਰ ਮੇਰੇ ਮੰਮੀ ਪਾਪਾ ਦਾ ਹੈ, ਮੈਂ ਪੂਰੇ ਹੱਕ ਨਾਲ ਇੱਥੇ ਰਹਿ ਸਕਦੀ ਹਾਂ। ਤੂੰ ਹੁੰਦੀ ਕੌਣ ਹੈ ਮੈਨੂੰ ਕੁਝ ਕਹਿਣ ਵਾਲੀ? ਹੁਣ ਮੈਨੂੰ ਸਮਝ ਆਇਆ ਕਿ ਤੈਨੂੰ ਮੇਰੇ ਤੋਂ ਇੰਨੀ ਜਲਣ ਕਿਉਂ ਹੁੰਦੀ ਹੈ, ਕਿਉਂਕਿ ਮੈਂ ਇੱਥੇ ਆਰਾਮ ਨਾਲ ਬੈਠੀ ਹਾਂ ਤੇ ਤੈਨੂੰ ਦਿਨ ਭਰ ਘਰ ਦਾ ਕੰਮ ਕਰਨਾ ਪੈਂਦਾ ਹੈ। ਤੇਰੇ ਕੋਲ ਹੋਰ ਕੋਈ ਰਸਤਾ ਨਹੀਂ ਹੈ, ਘਰ ਦਾ ਸਾਰਾ ਕੰਮ ਤਾਂ ਤੈਨੂੰ ਹੀ ਕਰਨਾ ਪਵੇਗਾ। ਕੋਮਲ ਦੀ ਗੱਲ ਸੁਣ ਕੇ ਪ੍ਰਿਆ ਬੋਲੀ, ਚੰਗਾ ਹੋਇਆ ਜੋ ਤੇਰੀ ਅਸਲੀਅਤ ਮੇਰੇ ਸਾਹਮਣੇ ਆ ਗਈ। ਬਹੁਤ ਸੇਵਾ ਕਰ ਲਈ ਮੈਂ ਤੇਰੀ, ਹੁਣ ਤੈਨੂੰ ਆਪਣੇ ਲਈ ਖਾਣਾ ਖੁਦ ਬਣਾਉਣਾ ਪਵੇਗਾ। ਮੈਂ ਤੇਰੀ ਨੌਕਰਾਣੀ ਨਹੀਂ ਜਿਹੜੀ ਦਿਨ ਭਰ ਤੇਰੀ ਸੇਵਾ ਕਰਦੀ ਰਹਾਂ। ਅੱਛਾ ਭਾਬੀ, ਜੇਕਰ ਤੂੰ ਖਾਣਾ ਨਹੀਂ ਬਣਾਵੇਂਗੀ ਤਾਂ ਮਾਂ ਬਣਾ ਦੇਊਗੀ। ਪ੍ਰਿਆ ਨੇ ਕਿਹਾ, ਕੋਮਲ, ਕੁਝ ਤਾਂ ਸ਼ਰਮ ਕਰ, ਇਸ ਉਮਰ ਵਿੱਚ ਮਾਂ ਤੋਂ ਕੰਮ ਕਰਵਾਏਂਗੀ? ਜਾਣਦੀ ਵੀ ਹੈ ਕਿ ਤੇਰੇ ਕਾਰਨ ਮੰਮੀ ਪਾਪਾ ਕਿੰਨੇ ਦੁਖੀ ਹਨ। ਤੂੰ ਆਪਣਾ ਘਰ ਉਜਾੜ ਕੇ ਪੇਕੇ ਆ ਕੇ ਬੈਠੀ ਹੈ। ਅੱਛਾ ਭਾਬੀ, ਮੈਂ ਤਾਂ ਆਪਣਾ ਘਰ ਉਜਾੜ ਕੇ ਬੈਠੀ ਹਾਂ, ਪਰੰਤੂ ਤੂੰ ਤਾਂ ਆਪਣਾ ਘਰ ਸੰਭਾਲ, ਜਾ ਕੇ ਆਪਣਾ ਕੰਮ ਕਰ। ਮੈਂ ਤਾਂ ਆਪਣਾ ਘਰ ਸੰਭਾਲ ਹੀ ਰਹੀ ਹਾਂ, ਤੇਰੇ ਵਾਂਗ ਨਹੀਂ ਜੋ ਹਰ ਤੀਜੇ ਦਿਨ ਆਪਣਾ ਬੈਗ ਪੈਕ ਕਰਕੇ ਪੇਕੇ ਚਲੀ ਜਾਵਾਂ। ਉਹਨਾਂ ਦੀਆਂ ਗੱਲਾਂ ਸੁਣ ਕੇ ਕੋਮਲ ਦਾ ਭਰਾ ਉੱਥੇ ਆਇਆ ਤੇ ਪ੍ਰਿਆ ਨੂੰ ਕਹਿਣ ਲੱਗਿਆ ਕਿ ਤੂੰ ਇੰਨਾ ਉੱਚੀ ਕਿਉਂ ਬੋਲ ਰਹੀ ਹੈ? ਮੇਰੀ ਭੈਣ ਨੂੰ ਦੁਖੀ ਨਾ ਕਰ।
ਮੈਂ ਤੇਰੀ ਭੈਣ ਨੂੰ ਦੁਖੀ ਕਰ ਰਹੀ ਹਾਂ ਜਾਂ ਇਸ ਨੇ ਸਾਨੂੰ ਸਾਰਿਆਂ ਨੂੰ ਦੁਖੀ ਕਰ ਰੱਖਿਆ ਹੈ? ਪ੍ਰਿਆ ਚਿੱਲਾਈ ਤਾਂ ਕੋਮਲ ਬੋਲੀ, ਭਾਬੀ ਨੂੰ ਮੇਰੇ ਇੱਥੇ ਰਹਿਣ ਤੋਂ ਪਰੇਸ਼ਾਨੀ ਹੈ। ਹਾਂ ਹੈ ਪਰੇਸ਼ਾਨੀ, ਅਤੇ ਹੋਵੇ ਵੀ ਕਿਉਂ ਨਾ? ਕਿਉਂ ਮੈਂ ਕਿਹੜਾ ਇਸ ਘਰ ਦੀ ਨੌਕਰ ਹਾਂ ਜਿਹੜੀ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਾਂ। ਜੇਕਰ ਤੁਹਾਡੀ ਭੈਣ ਨੇ ਇਸ ਘਰ ਵਿੱਚ ਰਹਿਣਾ ਹੈ ਤਾਂ ਮੇਰੇ ਨਾਲ ਘਰ ਦਾ ਕੰਮ ਕਰਵਾਉਣਾ ਪਵੇਗਾ। ਇਹ ਗੱਲ ਸੁਣ ਕੇ ਕੋਮਲ ਦੇ ਭਰਾ ਨੇ ਪ੍ਰਿਆ ਦੇ ਜ਼ੋਰ ਦੀ ਥੱਪੜ ਮਾਰਿਆ ਤਾਂ ਕੋਮਲ ਕਹਿਣ ਲੱਗੀ, ਇੱਕ ਥੱਪੜ ਨਾਲ ਭਾਬੀ ਨਹੀਂ ਸੁਧਰਨ ਵਾਲੀ, ਘੱਟ ਤੋਂ ਘੱਟ ਦੋ ਚਾਰ ਹੋਰ ਲਾ। ਪ੍ਰਿਆ ਦੇ ਘਰ ਵਾਲੇ ਨੇ ਕਿਹਾ, ਜੇਕਰ ਮੇਰੇ ਘਰ ਵਿੱਚ ਰਹਿਣਾ ਹੈ ਤਾਂ ਚੁੱਪਚਾਪ ਰਹਿ, ਨਹੀਂ ਤਾਂ ਮੇਰੇ ਘਰ ਤੋਂ ਚਲੀ ਜਾ। ਪ੍ਰਿਆ ਸਭ ਦੇਖ ਕੇ ਹੈਰਾਨ ਰਹਿ ਗਈ, ਪਰ ਹੁਣ ਉਸਨੇ ਤੈਅ ਕਰ ਲਿਆ ਕਿ ਉਹ ਇਸ ਘਰ ਵਿੱਚ ਇੱਕ ਨੌਕਰਾਣੀ ਵਾਂਗ ਨਹੀਂ ਰਹਿ ਸਕਦੀ। ਪ੍ਰਿਆ ਨੇ ਆਪਣਾ ਸਮਾਨ ਪੈਕ ਕੀਤਾ ਤੇ ਘਰ ਤੋਂ ਬਾਹਰ ਜਾਣ ਲੱਗੀ। ਉਸ ਨੂੰ ਇਸ ਤਰ੍ਹਾਂ ਜਾਂਦੇ ਵੇਖ ਕੇ ਉਸ ਦੇ ਸੱਸ ਸਹੁਰਾ ਹੈਰਾਨ ਹੋ ਗਏ। ਪ੍ਰਿਆ, ਕਿੱਥੇ ਜਾ ਰਹੀ ਹੈ? ਘਰ ਵਿੱਚ ਤਾਂ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ, ਇਸ ਤਰ੍ਹਾਂ ਘਰ ਛੱਡ ਕੇ ਨਹੀਂ ਜਾਣਾ ਚਾਹੀਦਾ। ਅੱਛਾ, ਮੇਰੇ ਲਈ ਤੁਹਾਨੂੰ ਇਹ ਛੋਟੀ ਗੱਲ ਲੱਗ ਰਹੀ ਹੈ, ਪਰ ਜਦੋਂ ਇਹੀ ਗੱਲ ਤੁਹਾਡੀ ਬੇਟੀ 'ਤੇ ਲਾਗੂ ਹੁੰਦੀ ਹੈ ਤਾਂ ਉਦੋਂ ਤੁਹਾਡੇ ਵਿਚਾਰ ਕਿੱਥੇ ਚਲੇ ਜਾਂਦੇ ਹਨ? ਪ੍ਰਿਆ, ਗੱਲ ਤਾਂ ਦੱਸ ਕੀ ਹੋਈ ਹੈ? ਦੇਖੋ ਪਾਪਾ ਜੀ, ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗੀ, ਬਸ ਇੰਨਾ ਕਹਿ ਸਕਦੀ ਹਾਂ ਕਿ ਇਸ ਘਰ ਵਿੱਚ ਨੌਕਰਾਣੀ ਬਣ ਕੇ ਨਹੀਂ ਰਹਿ ਸਕਦੀ। ਪ੍ਰਿਆ, ਕੀ ਤੈਨੂੰ ਕੋਮਲ ਦੇ ਇੱਥੇ ਰਹਿਣ ਤੋਂ ਦਿੱਕਤ ਹੈ? ਨਹੀਂ ਪਾਪਾ ਜੀ, ਮੈਨੂੰ ਕੋਮਲ ਦੇ ਇੱਥੇ ਰਹਿਣ ਨਾਲ ਕੋਈ ਪਰੇਸ਼ਾਨੀ ਨਹੀਂ, ਬਲਕਿ ਕੋਮਲ ਤਾਂ ਖੁਦ ਹੀ ਆਪਣੇ ਆਪ ਵਿੱਚ ਇੱਕ ਵੱਡੀ ਪਰੇਸ਼ਾਨੀ ਹੈ। ਮਾਂ-ਬਾਪ ਤਾਂ ਆਪਣੀ ਬੇਟੀ ਨੂੰ ਸਮਝਾਉਂਦੇ ਹਨ, ਉਹਨਾਂ ਦਾ ਘਰ ਵਸਾਉਣ ਦੀ ਸੋਚਦੇ ਹਨ। ਕੋਈ ਗੱਲ ਨਹੀਂ, ਘਰ ਵਿੱਚ ਛੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ, ਪਰੰਤੂ ਇੱਥੇ ਤਾਂ ਤੁਸੀਂ ਖੁਦ ਹੀ ਆਪਣੀ ਬੇਟੀ ਦਾ ਘਰ ਉਜਾੜਨ ਲੱਗੇ ਹੋ, ਉਸ ਦੇ ਨਾਲ-ਨਾਲ ਮੇਰਾ ਵੀ ਘਰ ਉੱਜੜ ਰਿਹਾ ਹੈ। ਕੀ ਅੱਜ ਤੱਕ ਮੈਂ ਤੁਹਾਡੇ ਸਾਹਮਣੇ ਉੱਚੀ ਆਵਾਜ਼ ਵਿੱਚ ਗੱਲ ਕੀਤੀ? ਪਰ ਅੱਜ ਗੱਲ ਕੁਝ ਜ਼ਿਆਦਾ ਹੀ ਵੱਧ ਗਈ। ਪ੍ਰਿਆ ਦੀ ਗੱਲ ਸੁਣ ਕੇ ਉਸ ਦੇ ਸਹੁਰੇ ਨੇ ਕਿਹਾ, ਠੀਕ ਹੈ, ਜੇਕਰ ਤੈਨੂੰ ਸਾਡੀ ਬੇਟੀ ਨਾਲ ਇੰਨੀ ਪਰੇਸ਼ਾਨੀ ਹੈ ਤਾਂ ਜਾ, ਆਪਣੇ ਪੇਕੇ ਘਰ ਚਲੀ ਜਾ। ਅਸੀਂ ਆਪਣੀ ਬੇਟੀ ਨੂੰ ਆਪਣੇ ਘਰ ਬਿਠਾ ਕੇ ਖਵਾ ਸਕਦੇ ਹਾਂ।
ਪ੍ਰਿਆ ਉੱਥੋਂ ਚਲੀ ਗਈ ਤਾਂ ਕੋਮਲ ਦੀ ਮਾਂ ਨੇ ਕਿਹਾ, ਇਹ ਤੁਸੀਂ ਕੀ ਕੀਤਾ? ਸਾਡੀ ਧੀ ਦਾ ਘਰ ਤਾਂ ਖਰਾਬ ਹੋਇਆ ਹੀ ਹੈ, ਹੁਣ ਪੁੱਤਰ ਦਾ ਘਰ ਵੀ ਖਰਾਬ ਕਰ ਰਹੇ ਹੋ। ਕੋਮਲ ਦੇ ਪਾਪਾ ਜੀ ਕਹਿਣ ਲੱਗੇ ਕਿ ਜੇਕਰ ਪ੍ਰਿਆ ਜਾਂਦੀ ਹੈ ਤਾਂ ਜਾਣ ਦੇ, ਪਰ ਮੇਰੀ ਬੇਟੀ ਨੂੰ ਕੋਈ ਪਰੇਸ਼ਾਨ ਕਰੇ ਇਹ ਮੈਂ ਬਿਲਕੁਲ ਵੀ ਸਹਿਣ ਨਹੀਂ ਕਰ ਸਕਦਾ। ਪ੍ਰਿਆ ਨੂੰ ਗਏ ਹੋਏ ਹਾਲੇ ਇੱਕ ਹਫ਼ਤਾ ਹੀ ਹੋਇਆ ਸੀ ਕਿ ਉਸ ਦੀ ਸੱਸ, ਜੋ ਕਿ ਦਮੇ ਦੀ ਮਰੀਜ਼ ਸੀ, ਸਾਰਾ ਦਿਨ ਘਰ ਦਾ ਕੰਮ ਕਰਕੇ ਉਸ ਦੀ ਤਬੀਅਤ ਖਰਾਬ ਹੋ ਗਈ, ਜਿਸ ਕਾਰਨ ਉਸ ਨੇ ਕੋਮਲ ਨੂੰ ਖਾਣਾ ਬਣਾਉਣ ਲਈ ਅਤੇ ਕੱਪੜੇ ਧੋਣ ਲਈ ਕਹਿ ਦਿੱਤਾ। ਕੋਮਲ ਜਦੋਂ ਘਰ ਦਾ ਸਾਰਾ ਕੰਮ ਕਰਕੇ ਆਰਾਮ ਕਰਨ ਲਈ ਬੈਠੀ ਤਾਂ ਉਸ ਦੀ ਮੰਮੀ ਨੇ ਕਿਹਾ ਕਿ ਤੇਰੇ ਪਾਪਾ ਜੀ ਦਾ ਪੇਟ ਖਰਾਬ ਹੈ, ਇਸ ਲਈ ਉਹਨਾਂ ਵਾਸਤੇ ਥੋੜ੍ਹੀ ਖਿਚੜੀ ਬਣਾ ਦੇ। ਮਾਂ ਦੀ ਗੱਲ ਸੁਣ ਕੇ ਕੋਮਲ ਗੁੱਸੇ ਵਿੱਚ ਕਹਿਣ ਲੱਗੀ ਕਿ ਤੁਸੀਂ ਤਾਂ ਮੇਰਾ ਜੀਣਾ ਹਰਾਮ ਕਰ ਦਿੱਤਾ ਹੈ, ਇਹ ਕੰਮ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ ਨਾ। ਕੋਮਲ, ਤੇਰੀ ਭਾਬੀ ਨੂੰ ਗਏ ਹੋਏ ਇੱਕ ਹਫ਼ਤਾ ਹੋ ਗਿਆ ਹੈ, ਉਦੋਂ ਤੋਂ ਲੈ ਕੇ ਸਾਰਾ ਕੰਮ ਮੈਂ ਖੁਦ ਹੀ ਕਰ ਰਹੀ ਹਾਂ, ਪਰ ਹੁਣ 2 ਦਿਨ ਤੋਂ ਮੇਰੀ ਤਬੀਅਤ ਖਰਾਬ ਹੈ। ਜੇਕਰ ਤੈਨੂੰ ਕੰਮ ਕਰਨਾ ਪੈ ਗਿਆ ਤਾਂ ਤੂੰ ਮੈਨੂੰ ਸੁਣਾਉਣ ਲੱਗ ਪਈ। ਤੁਹਾਨੂੰ ਨਾ ਸੁਣਾਵਾਂ ਤਾਂ ਹੋਰ ਕੀ ਕਰਾਂ? ਥੱਕ ਗਈ ਹਾਂ ਮੈਂ ਇਸ ਘਰ ਦਾ ਕੰਮ ਕਰਕੇ। ਕੋਮਲ ਨੇ ਕਿਹਾ ਤਾਂ ਉਸ ਦੀ ਮਾਂ ਬੋਲੀ, ਠੀਕ ਹੈ ਬੇਟਾ, ਥੋੜ੍ਹੀ ਦੇਰ ਆਰਾਮ ਕਰ ਲੈ, ਬਾਅਦ ਵਿੱਚ ਬਣਾ ਦੇਵੀਂ। ਕੋਮਲ ਗੁੱਸੇ ਵਿੱਚ ਕਹਿਣ ਲੱਗੀ, ਮਾਂ ਤੂੰ ਸਵੇਰ ਤੋਂ ਆਰਾਮ ਹੀ ਕਰ ਰਹੀ ਹੈ, ਥੋੜ੍ਹੀ ਖਿਚੜੀ ਵੀ ਨਹੀਂ ਬਣਾ ਸਕਦੀ? ਜੇਕਰ ਮੇਰੀ ਤਬੀਅਤ ਠੀਕ ਹੁੰਦੀ ਤਾਂ ਮੈਂ ਖੁਦ ਹੀ ਬਣਾ ਲੈਂਦੀ। ਮੈਨੂੰ ਬਹੁਤ ਕਮਜ਼ੋਰੀ ਮਹਿਸੂਸ ਹੋ ਰਹੀ ਹੈ। ਮਾਂ, ਖਿਚੜੀ ਹੀ ਬਣਾਉਣੀ ਹੈ, ਕੋਈ ਪਹਾੜ 'ਤੇ ਨਹੀਂ ਚੜ੍ਹਨਾ, ਥੋੜ੍ਹਾ ਜਿਹਾ ਤੁਰ ਫਿਰ ਲਵੇਂਗੀ ਤਾਂ ਕੋਈ ਆਫਤ ਨਹੀਂ ਆ ਜਾਵੇਗੀ। ਕੋਮਲ ਦੇ ਪਾਪਾ ਘਰ ਅੰਦਰ ਦਾਖਲ ਹੁੰਦੇ ਹੀ ਕੋਮਲ ਨੂੰ ਕਹਿਣ ਲੱਗੇ ਕਿ ਕੋਮਲ, ਮੇਰੇ ਲਈ ਇੱਕ ਗਲਾਸ ਪਾਣੀ ਗਰਮ ਕਰ ਦੇ, ਮੈਂ ਦਵਾਈ ਲੈਣੀ ਹੈ। ਉਸ ਤੋਂ ਬਾਅਦ ਮੇਰਾ ਕੁੜਤਾ ਪਜਾਮਾ ਵੀ ਪ੍ਰੈਸ ਕਰ ਦੇਣਾ, ਮੈਂ ਕਿਤੇ ਜਾ ਕੇ ਆਉਣਾ ਹੈ। ਪਰੰਤੂ ਕੰਮ ਕਰਨ ਦੀ ਗੱਲ ਸੁਣ ਕੇ ਕੋਮਲ ਗੁੱਸੇ ਵਿੱਚ ਬੋਲੀ, ਜਿਸ ਜਿਹਨੂੰ ਦੇਖੋ ਦਿਨ ਭਰ ਕੋਮਲ ਕੋਮਲ ਦੇ ਨਾਮ ਦੀ ਰੱਟ ਲਾਈ ਰੱਖਦੇ ਹਨ। 2 ਮਿੰਟ ਵੀ ਆਰਾਮ ਨਾਲ ਨਹੀਂ ਬੈਠਣ ਦਿੰਦੇ। ਸੁਬਾਹ ਤੋਂ ਲੈ ਕੇ ਘਰ ਦੇ ਕੰਮ ਕਰਦੀ ਥੱਕ ਗਈ ਹਾਂ। ਪੁੱਤਰ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ, ਇਸ ਲਈ ਤੈਨੂੰ ਕਹਿ ਦਿੱਤਾ ਕੰਮ ਕਰਨ ਨੂੰ। ਆਪਣੇ ਪਾਪਾ ਦੀ ਗੱਲ ਸੁਣ ਕੇ ਕੋਮਲ ਨੇ ਕਿਹਾ, ਹੁਣ ਮੈਂ ਘਰ ਦਾ ਕੋਈ ਕੰਮ ਨਹੀਂ ਕਰਾਂਗੀ। ਫਿਰ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮੈਥੋਂ ਕੱਪੜੇ ਪ੍ਰੈਸ ਨਹੀਂ ਹੁੰਦੇ, ਤੁਸੀਂ ਖੁਦ ਕਰ ਦਿਓ, ਮੈਂ ਤਾਂ ਆਪਣੇ ਕਮਰੇ ਵਿੱਚ ਸੌਣ ਲਈ ਜਾ ਰਹੀ ਹਾਂ। ਆਪਣੀ ਬੇਟੀ ਦਾ ਇਹ ਰੂਪ ਦੇਖ ਕੇ ਉਸਦੇ ਮੰਮੀ ਪਾਪਾ ਹੈਰਾਨ ਰਹਿ ਗਏ। ਕੀ ਹੋਇਆ ਹੈ ਕੋਮਲ ਨੂੰ? ਅਸੀਂ ਤਾਂ ਅੱਜ ਤੱਕ ਕਦੇ ਉਸ ਨਾਲ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ। ਇੰਨਾ ਪਿਆਰ ਕਰਦੇ ਹਾਂ ਉਸ ਨੂੰ, ਪਰ ਉਹ ਸਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰ ਰਹੀ ਹੈ। ਕੋਮਲ ਦੀ ਮਾਂ ਨੇ ਕਿਹਾ, ਇਸ ਦੇ ਕਾਰਨ ਹੀ ਪ੍ਰਿਆ ਸਾਡੇ ਨਾਲ ਨਾਰਾਜ਼ ਹੋ ਕੇ ਆਪਣੇ ਪੇਕੇ ਘਰ ਚਲੀ ਗਈ ਹੈ। ਅਸੀਂ ਉਸਦੇ ਮਾਂ-ਬਾਪ ਨੂੰ ਫੋਨ ਕਰਦੇ ਹਾਂ, ਕੀ ਪਤਾ ਹੈ ਉਹ ਵਾਪਸ ਆ ਜਾਵੇ। ਕੋਮਲ ਦੇ ਪਾਪਾ ਜੀ ਕਹਿਣ ਲੱਗੇ ਕਿ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਇੱਥੇ ਇਹ ਪਰੇਸ਼ਾਨੀ ਹੈ ਤੇ ਦੂਜੇ ਪਾਸੇ ਕੋਰਟ ਕੇਸ ਵਿੱਚ ਵਕੀਲ ਹੋਰ ਪੈਸੇ ਮੰਗ ਰਿਹਾ ਹੈ। ਹੁਣ ਤਾਂ ਮੇਰੀ ਜੇਬ ਵੀ ਖਾਲੀ ਹੋਣ ਲੱਗੀ ਹੈ। ਮੈਂ ਕਈ ਲੋਕਾਂ ਨਾਲ ਸਲਾਹ ਕਰ ਚੁੱਕਿਆ ਹਾਂ, ਸਭ ਨੇ ਇਹੀ ਕਿਹਾ ਹੈ ਕਿ ਕੋਮਲ ਨੂੰ ਸਮਝਾ ਕੇ ਉਸਦੇ ਸਹੁਰੇ ਘਰ ਵਾਪਸ ਭੇਜ ਦਿਓ। ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਹੈ ਸਾਡੇ ਘਰ ਨੂੰ। ਅਸੀਂ ਵਧੀਆ ਸ਼ਾਂਤੀ ਨਾਲ ਰਹਿ ਰਹੇ ਸੀ, ਜਦੋਂ ਤੋਂ ਕੋਮਲ ਆਈ ਹੈ ਸਾਡੇ ਘਰ ਦੀ ਸ਼ਾਂਤੀ ਖਤਮ ਹੋ ਗਈ ਹੈ। ਹੁਣ ਤਾਂ ਮੈਨੂੰ ਵੀ ਲੱਗਦਾ ਹੈ ਕਿ ਅਸੀਂ ਕੋਮਲ ਨੂੰ ਇੱਥੇ ਲਿਆ ਕੇ ਗਲਤੀ ਕਰ ਲਈ ਹੈ। ਜਿਸ ਤਰ੍ਹਾਂ ਕੈਂਚੀ ਵਾਂਗ ਇਸ ਦੀ ਜ਼ਬਾਨ ਚੱਲਦੀ ਹੈ, ਮੈਨੂੰ ਤਾਂ ਇਹੀ ਲੱਗ ਰਿਹਾ ਹੈ ਕਿ ਸਾਰਾ ਕਸੂਰ ਇਸ ਦਾ ਹੀ ਹੈ। ਦੁਖੀ ਹੋ ਕੇ ਕੋਮਲ ਦੇ ਪਾਪਾ ਜੀ ਸਰਪੰਚ ਕੋਲ ਗਏ ਤਾਂ ਉਸਨੇ ਵੀ ਕਿਹਾ ਕਿ ਤੁਸੀਂ ਆਪਣੀ ਬੇਟੀ ਨੂੰ ਉਸਦੇ ਸਹੁਰੇ ਘਰ ਵਾਪਸ ਭੇਜ ਦਿਓ, ਇਹ ਕੋਰਟ ਕੇਸ ਦੇ ਚੱਕਰਾਂ ਵਿੱਚ ਨਾ ਪਵੋ। ਪਰ ਸਰਪੰਚ ਸਾਹਿਬ, ਜੇਕਰ ਉਹਨਾਂ ਨੇ ਮੇਰੀ ਬੇਟੀ 'ਤੇ ਫੇਰ ਹੱਥ ਉਠਾਇਆ ਤਾਂ ਆਪਣੀ ਬੇਟੀ ਨੂੰ ਮਾਰ ਖਾਂਦੇ ਹੋਏ ਦੇਖ ਕੇ ਕੋਈ ਮਾਂ-ਬਾਪ ਕਿਵੇਂ ਸਹਿਣ ਕਰ ਸਕਦਾ ਹੈ? ਤੁਸੀਂ ਵੀ ਤਾਂ ਇਹੀ ਕੀਤਾ ਹੈ, ਘਰ ਦੀ ਨੂੰਹ ਨੂੰ ਮਾਰ-ਕੁੱਟ ਕਰਕੇ ਉਸਦੇ ਪੇਕੇ ਭੇਜ ਦਿੱਤਾ। ਸਰਪੰਚ ਦੀਆਂ ਇਹ ਗੱਲਾਂ ਸੁਣ ਕੇ ਦੋਵੇਂ ਪਿਓ ਪੁੱਤ ਦੀਆਂ ਨਜ਼ਰਾਂ ਝੁਕ ਗਈਆਂ। ਕਸੂਰ ਸਾਰਾ ਤੁਹਾਡੀ ਬੇਟੀ ਦਾ ਹੈ, ਜਿਸ ਨੇ ਆਉਂਦੇ ਹੀ ਆਪਣੇ ਭਰਾ ਭਰਜਾਈ ਵਿੱਚ ਲੜਾਈ ਕਰਾ ਦਿੱਤੀ। ਇਹੀ ਸਭ ਕੁਝ ਆਪਣੇ ਸਹੁਰੇ ਘਰ ਕਰਦੀ ਹੋਵੇਗੀ। ਮੈਂ ਵਿਸਾਖਾ ਸਿੰਘ ਅਤੇ ਉਸ ਦੇ ਪੁੱਤਰ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਮੇਰੀ ਤਾਂ ਇਹੀ ਸਲਾਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਬੇਟੀ ਨੂੰ ਸਮਝਾਓ ਕਿ ਸਹੁਰੇ ਘਰ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ। ਸਰਪੰਚ ਦੀਆਂ ਗੱਲਾਂ ਸੁਣ ਕੇ ਕੋਮਲ ਦੇ ਪਾਪਾ ਜੀ ਨੇ ਕਿਹਾ ਕਿ ਮੈਂ ਹੁਣ ਵਿਸਾਖਾ ਸਿੰਘ ਨਾਲ ਕਿਵੇਂ ਨਜ਼ਰਾਂ ਮਿਲਾਵਾਂਗਾ? ਗਲਤੀ ਤੇਰੀ ਬੇਟੀ ਦੀ ਹੈ, ਇਸ ਲਈ ਮਾਫੀ ਤਾਂ ਤੁਹਾਨੂੰ ਮੰਗਣੀ ਹੀ ਪਵੇਗੀ। ਬੇਟੀ ਦਾ ਘਰ ਵਸਾਉਣ ਤੇ ਉਜਾੜਨ ਵਿੱਚ ਮਾਂ-ਬਾਪ ਦਾ ਹੀ ਸਭ ਤੋਂ ਵੱਡਾ ਹੱਥ ਹੁੰਦਾ ਹੈ। ਇੱਕ ਵਾਰ ਪ੍ਰਿਆ ਤੋਂ ਵੀ ਜਾ ਕੇ ਮਾਫੀ ਮੰਗੋ ਅਤੇ ਸਨਮਾਨ ਦੇ ਨਾਲ ਉਸ ਨੂੰ ਵੀ ਆਪਣੇ ਘਰ ਲੈ ਆਓ। ਸਰਪੰਚ ਕੋਲੋਂ ਵਾਪਸ ਆਉਂਦੇ ਹੀ ਕੋਮਲ ਦੇ ਪਾਪਾ ਜੀ ਨੇ ਕੋਮਲ ਨੂੰ ਕਮਰੇ ਤੋਂ ਬਾਹਰ ਬੁਲਾਇਆ ਅਤੇ ਦੋ ਤਿੰਨ ਥੱਪੜ ਜੜ ਦਿੱਤੇ। ਉਸ ਦੀ ਮਾਂ ਬੋਲੀ, ਇਹ ਤੁਸੀਂ ਕੀ ਕਰ ਰਹੇ ਹੋ? ਤੁਸੀਂ ਆਪਣੀ ਬੇਟੀ ਤੇ ਹੱਥ ਉਠਾ ਰਹੇ ਹੋ? ਤਾਂ ਉਸਦੇ ਪਾਪਾ ਜੀ ਕਹਿਣ ਲੱਗੇ ਕਿ ਸਰਪੰਚ ਨੇ ਦੱਸਿਆ ਹੈ ਕਿ ਗਲਤੀ ਕੋਮਲ ਦੀ ਹੈ, ਜਿਸ ਦੀ ਵਜ੍ਹਾ ਨਾਲ ਦੋ ਦੋ ਘਰ ਉੱਜੜ ਰਹੇ ਹਨ। ਅਤੇ ਹਾਂ ਕੋਮਲ, ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਕੱਲ੍ਹ ਨੂੰ ਮੈਂ ਤੈਨੂੰ ਸਹੁਰੇ ਘਰ ਛੱਡ ਕੇ ਆਵਾਂਗਾ। ਉਸ ਤੋਂ ਬਾਅਦ ਜੇ ਤੂੰ ਜ਼ਿਆਦਾ ਚੂੰ ਚਾਂ ਕੀਤੀ ਤਾਂ ਕੀ ਜਾਂ ਕਿਸੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ ਤਾਂ ਆਪਣੀ ਹਾਲਤ ਦੀ ਜ਼ਿੰਮੇਵਾਰ ਤੂੰ ਖੁਦ ਹੋਵੇਂਗੀ। ਸਹੁਰੇ ਘਰ ਦੇ ਸਾਰੇ ਕੰਮ ਤੂੰ ਖੁਦ ਕਰੇਂਗੀ। ਜੇਕਰ ਮੈਨੂੰ ਉੱਥੋਂ ਕੋਈ ਸ਼ਿਕਾਇਤ ਮਿਲੀ ਤਾਂ ਚੰਗਾ ਨਹੀਂ ਹੋਵੇਗਾ। ਤੇਰੇ ਜਾਣ ਤੋਂ ਬਾਅਦ ਮੈਂ ਇਸ ਘਰ ਦੀ ਲਕਸ਼ਮੀ ਨੂੰ ਘਰ ਵਾਪਸ ਲੈ ਕੇ ਆਵਾਂਗਾ, ਜਿਸ ਨੂੰ ਤੇਰੇ ਕਾਰਨ ਇਹ ਘਰ ਛੱਡ ਕੇ ਜਾਣਾ ਪਿਆ। ਅਗਲੀ ਵਾਰ ਤੋਂ ਲੜਾਈ ਝਗੜਾ ਕਰਕੇ ਇੱਥੇ ਨਾ ਆਈਂ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਨਾਲ।